ਆਪਣੀ ਮਿਹਰ ਪਰ ਆਪਣੀ ਮਿਹਰ ਕਰ ਆਪਣੀ ਮਿਹਰ ਕਰ ਆਪਣੀ ਮਿਹਰ ਕਰ ਸਭ ਆਪਣੀ ਮਿਹਰ 'ਤੇ ਪੜ ਆਪਣੀ ਮਿਹਰ 'ਤੇ ਪੜ ਆਪਣੀ ਮਿਹਰ 'ਤੇ ਪੜ ਆਪਣੀ ਅੰਨ ਪਾਣੀ ਮੁੱਟ ਉਪਾਏ ਮੁੱਟ ਉਪਾਏ ਅੰਨ ਪਾਣੀ ਮੁੱਟ ਉਪਾਏ ਮੁੱਟ ਉਪਾਏ ਦੁੱਖ ਦਾਨਤ ਪੰਨ ਤਰ ਦੁੱਖ ਦਾਨਤ ਪੰਨ ਲុត ਭੰਨ ਤੱਕ ਵਾਯੂ ਗੁਦ ਮੀਕਾ ਖਾਲਸਾ ਵਾਯੂ ਜੀ ਜੀ ਫਤਿਹ ਮੈਂ ਰਣਜੀਤ ਸਿੰਘ ਮੈਂ ਸੀਈਓ ਨੈਕਸ਼ਨ ਅਵਿਦ ਇੰਡੀਆ ਪ੍ਰਾਈਵੇਟ ਲਿਮਟਿਡ ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਕੱਲਨ ਸਾਹਿਬ ਕੈਂਪ ਲਗਾਇਆ ਹੋਇਆ ਤੇ ਕੈਂਪ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ ਨੇ ਆਪ ਜੀ ਵੀ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ ਕਰੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਕਿਸੇ ਦੇ ਮੋਢੇ ਫ੍ਰੀਜ਼ ਹੋ ਗਏ ਆ ਕਿਸੇ ਨੂੰ ਬੈਕ ਪੇਨ ਆ ਡਿਸਕ ਦੀ ਪ੍ਰੋਬਲਮ ਆ ਕਿਸੇ ਦੇ ਗੋਡਿਆਂ ਦੀ ਪ੍ਰੋਬਲਮ ਆ ਪੁਰਾਣੀ ਜੁਗਰਿਆ ਕਿਸੇ ਨੂੰ ਦਮਾ ਆ ਹਰ ਬਿਮਾਰੀ ਦਾ ਇਲਾਜ ਅਸੀਂ ਇੱਥੇ ਐਰਾਸ਼ਰ ਫਿਜ਼ੀਓਥੈਰੇਪੀ ਤੇ ਆਯੁਰਵੈਦ ਦੇ ਨਾਲ ਦੇ ਹੈਗੇ ਆ ਔਰ ਨਾਲ ਦੀ ਨਾਲ ਤੁਹਾਡੂ ਕੋਈ ਵੀ ਪ੍ਰੋਬਲਮ ਆ ਕਿੰਨੀ ਵੀ ਪੁਰਾਣੀ ਹੈਗੀ ਆ ਉਹਦਾ ਤੁਸੀਂ ਜਿਹੜਾ ਹੈਗਾ ਸਾਡੇ ਨਾਲ ਕਾਉਂਸਲਿੰਗ ਕਰ ਸਕਦੇ ਆ ਤਾਂ ਕਿ ਤੁਹਾਨੂੰ ਉਸ ਪ੍ਰੋਬਲਮ ਦਾ ਹੱਲ ਦੱਸਿਆ ਜਾ ਸਕੇ ਔਰ ਸਭ ਤੋਂ ਵੱਡੀ ਸਮੱਸਿਆ ਸਾਡੇ ਦੇ ਵਿੱਚ ਮੋਟਾਪੇ ਦੀ ਸ਼ੂਗਰ ਦੀ ਹੈਗੀ ਆ ਉਹਦਾ ਅਸੀਂ ਪੱਕਾ ਇਲਾਜ ਕਰਦੇ ਆ ਉਹਦੇ ਵਾਸਤੇ ਤੁਸੀਂ ਆਨਲਾਈਨ ਆਫਲਾਈਨ ਦੋਨੋ ਤਰੀਕਿਆਂ ਨਾਲ ਸਾਡੇ ਨਾਲ ਕੰਸਲਟ ਕਰ ਸਕਦੇ ਆ ਨੰਬਰ ਨੋਟ ਕਰ ਲਓ 7973057857 7973057857 ਤੇ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ